ਅਸੀਂ ਇਸ ਗੱਲ ਦੀ ਬੜੀ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਇੰਨੀ ਇੰਟੈਲੀਜੈਂਸ ਆ ਔਰ ਇੰਨੀ ਆਰਮੀ ਲਾ ਰੱਖੀ ਹੈ ਉੱਥੇ, ਤੇ ਕਿਉਂ ਨਹੀਂ ਇਹਦਾ ਜਿਹੜਾ ਵਾ, ਇਹਦਾ ਕੋਈ ਤੋੜ ਲੱਭਿਆ ਗਿਆ? ਕਿੱਦਾਂ ਇਹ ਘਟਨਾ ਵਾਪਰੀ? ਕਿਉਂਕਿ ਆਪਾਂ ਜਿਹੜੀ ਇੰਡੀਆ ਦੀ ਸਰਕਾਰ ਆ, ਉਹ ਕਹਿੰਦੀ ਕਿ ਅਸੀਂ ਬੜੇ ਵੱਡਾ ਅਸੀਂ ਉੱਥੇ ਜਿਹੜਾ ਵਾ ਕਾਮਯਾਬੀ ਕਰਨ ਦੇ, ਪਰ ਜੇ ਇਹ ਘਟਨਾ ਹੋਈ ਆ ਤੇ ਇੰਨੀ ਦੇਰ ਉੱਥੇ ਉਹਨਾਂ ਨੇ ਹਰ ਇੱਕ ਜਾਤੀ ਤੌਰ ਤੇ ਉਹਨਾਂ ਨੇ ਨਾਂ ਪੁੱਛ-ਪੁੱਛ ਕੇ ਤੇ ਬੰਦਿਆਂ ਨੂੰ ਜਿਹੜਾ ਵਾ ਮਾਰਿਆ ਗਿਆ ਵਾ। ਔਰ ਉਸ ਵੇਲੇ ਸਾਡੀਆਂ ਏਜੰਸੀਆਂ ਕਿੱਥੇ ਗਈਆਂ ਸਨ? ਔਰ ਸਾਡੀਆਂ ਮੋਦੀ ਸਾਹਿਬ ਨੂੰ ਚਾਹੀਦਾ ਵਾ ਕਿ ਇਸ ਚੀਜ਼ ਦਾ ਜਿਹੜਾ ਵਾ ਲੋਕਾਂ ਨੂੰ ਜਵਾਬ ਦੇਣ ਔਰ ਮੂੰਹ ਤੋੜ ਵਾ ਜਿਹੜਾ ਪਾਕਿਸਤਾਨ ਨੂੰ ਵੀ ਜਵਾਬ ਦੇਣਾ ਚਾਹੀਦਾ। ਜਿਨ੍ਹਾਂ ਨੇ ਇਹ ਘਟਨਾ ਕੀਤੀਆਂ ਵਾ, ਉਹਨਾਂ ਨੂੰ ਜਿਹੜਾ ਵਾ
ਲੱਗਦਾ ਐਡਾ ਵੱਡਾ ਪਾਰਕ ਦੇ ਵਿੱਚ ਜਿਹੜੇ ਸੈਲਾਨੀ ਆਉਂਦੇ ਆ, ਉੱਥੇ ਕੋਈ ਗੱਡੀ ਨਾ ਹੋਣੀ ਜਿਹੜੀ ਪੁਲਿਸ ਦੀ, ਇਹ ਬੜੀ ਵੱਡੀ ਨਾਕਾਮੀ ਹੈ, ਕਿਉਂਕਿ ਏਡੇ ਵੱਡੇ ਲੈਵਲ ਤੇ ਜਿਹੜੀ ਫੌਜ ਲੱਗੀ ਹੋਣੀ, ਠੀਕ ਹੈ ਜੀ, ਉਸ ਤੇ ਜਿਹੜਾ ਇੱਕ ਏਡੀ ਵੱਡੀ ਘਟਨਾ ਹੋ ਜਾਣੀ ਜਿੱਥੇ ਸੈਲਾਨੀ ਆਉਂਦੇ ਆ, ਕੋਈ ਸਿਕਿਉਰਿਟੀ ਨਾ ਹੋਣੀ, ਇੰਟੈਲੀਜੈਂਸ ਦੀ ਫੇਲੀਅਰ ਮੰਨਦੇ ਜਾਂ ਕੇਂਦਰ ਸਰਕਾਰ ਦੀ ਫੇਲੀਅਰ ਮੰਨਦੇ ਜਾਂ ਸੈਂਟਰ ਸਰਕਾਰ ਦੀ ਫੇਲੀਅਰ ਮੰਨਦੇ ਜੀ?
ਇਹ ਵੇਖੋ ਜੀ, ਸੈਂਟਰ ਸਰਕਾਰ ਜਿਹੜੀ ਸਾਡੀ, ਜਿਹੜੀ ਮੋਦੀ ਦੀ ਸਰਕਾਰ ਆ, ਇਸੇ ਆਣ ਕੇ ਬੜੀ ਫੇਲ ਹੋ ਚੁੱਕੀ ਆ, ਕਿਉਂਕਿ ਜਿੱਥੇ ਸੈਲਾਨੀ ਜਿਹੜਾ ਹਰ ਸਾਲ ਜਿਹੜਾ ਵਾ ਉੱਥੇ ਜਾਂਦੇ ਆ ਲੋਕ, ਔਰ ਬਾਹਰਲੇ ਮੁਲਕਾਂ ਤੋਂ ਵੀ ਕੁਝ ਲੋਕ ਜਾਂਦੇ ਨੇ, ਇੱਥੋਂ ਦੇ ਵੀ ਲੋਕ ਜਾਂਦੇ ਨੇ, ਉੱਥੇ ਕੋਈ ਸੁਰੱਖਿਅਤ ਹੀ ਨਹੀਂ ਆ। ਔਰ ਜਿਹੜੀ ਪਾਰਕ ਆ, ਉੱਥੇ ਕੋਈ ਜਿਹੜੀ ਏਜੰਸੀਆਂ ਜਿਹੜੀਆਂ ਇੰਡੀਆ ਇਹਨਾਂ ਦੀ, ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਇਹ ਜਿਹੜੀ ਘਟਨਾ, ਏਡੀ ਵੱਡੀ ਘਟਨਾ ਹੋ ਰਹੀ ਆ, ਇੰਨਾ ਲੰਮਾ ਸਮਾਂ ਉੱਥੇ ਘਟਨਾ ਹੋਈ ਆ ਔਰ ਕਿਸੇ ਨੇ ਉਹਦਾ ਜਿਹੜਾ ਵਾ ਪਤਾ ਨਹੀਂ ਕਿਸੇ ਨੂੰ ਲੱਗਾ, ਕਿਸੇ ਆਰਮੀ ਨੂੰ ਪਤਾ ਨਹੀਂ ਲੱਗਾ, ਕਿਤੇ ਉੱਥੇ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਪਤਾ ਨਹੀਂ ਲੱਗਾ ਤੇ ਏਡੀ ਵੱਡੀ ਘਟਨਾ ਹੋਈ ਹੈ, ਨਿੰਦਣਯੋਗ ਘਟਨਾ। ਔਰ ਸਾਡੀ ਸਰਕਾਰ ਜਿਹੜੀ ਆ ਸੈਂਟਰ ਦੀ, ਉਹ ਵੀ ਨਾਕਾਮ ਰਹੀ ਹੈ ਇਸ ਗੱਲ ਦੇ ਵਿੱਚ। ਔਰ ਅਸੀਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ ਦਾ
ਕਹਿਣਾ ਨਹੀਂ ਚਾਹੁੰਦੇ ਅਸੀਂ, ਮੋਦੀ ਸਾਹਿਬ ਨੂੰ ਕਹਿੰਦੇ ਆ ਅਸਤੀਫਾ ਦੇਵੇ, ਉਹਦੀ ਇੰਟੈਲੀਜੈਂਸੀ ਔਰ ਉਹਦਾ ਅਸਤੀਫਾ ਦੇਵੇ।
ਅਮਿਤ ਸ਼ਾਹ ਹੁਣਾਂ ਦਾ ਇੱਕ ਹੈਲੀਕਾਪਟਰ ਉਤਰਦਾ ਤੇ ਸੈਂਕੜੇ ਦੇ ਕਰੀਬ ਜਿਹੜੀ ਹੈ ਭਾਰਤੀ ਫੌਜ ਜਿਹੜੀ ਉਸ ਦੀ ਰੱਖਿਆ ਕਰਨ ਵਾਸਤੇ ਉਤਰ ਜਾਂਦੀ ਹੈ। ਕੀ ਲੱਗਦਾ ਹੈ ਕਿ ਉਸ ਟਾਈਮ ਤੇ ਭਾਰਤੀ ਫੌਜ ਜਿਹੜੀ ਉੱਥੇ ਕਿਉਂ ਨਹੀਂ ਸੀਗੀ?
ਵੇਖੋ, ਇਹ ਬੜੀ ਬੜੀ ਨਿੰਦਣਯੋਗ ਘਟਨਾ ਵਾ ਕਿ ਸਾਡੀ ਆਰਮੀ, ਸਾਡੀ ਇੰਟੈਲੀਜੈਂਸ ਔਰ ਸੈਂਟਰ ਦੀਆਂ ਜਿਹੜੀਆਂ ਇੰਟੈਲੀਜੈਂਸ ਉਹ ਕਿੱਥੇ ਗਈਆਂ ਉਹ ਟਾਈਮ, ਜਦੋਂ ਐਡੀ ਵੱਡੀ ਘਟਨਾ ਹੋਈ ਆ, ਇੰਨੇ ਲੋਕ ਮਾਰੇ ਗਏ ਆ ਔਰ ਇੱਕ ਇੱਕ ਦਾ ਉਹਨਾਂ ਨੇ ਧਰਮ ਪੁੱਛ ਕੇ ਤੇ ਜਿਹੜੇ ਵਾ ਬੰਦੇ ਮਾਰੇ ਨੇ। ਬੜੀ ਮਾੜੀ ਗੱਲ ਆ। ਉੱਥੇ ਕੋਈ ਪ੍ਰਬੰਧ ਨਹੀਂ ਸੀਗਾ, ਉੱਥੇ ਕੋਈ ਏਜੰਸੀ ਨਹੀਂ ਸੀ, ਉੱਥੇ ਆਰਮੀ ਨਹੀਂ ਸੀ। ਖੁੱਲ੍ਹੇ ਆਮ ਜਿੱਦਾਂ ਕੋਈ ਕਤਲੇਆਮ ਖੁੱਲ੍ਹੇ ਆਮ ਹੋਇਆ ਵਾ, ਕਿਸੇ ਨੇ ਉਹਦਾ ਜਿਹੜਾ ਵਾ ਉਹਦਾ ਪਿੱਛਾ ਨਹੀਂ ਕੀਤਾ, ਕਿਸੇ ਏਜੰਸੀ ਨੇ ਪਿੱਛਾ ਨਹੀਂ ਕੀਤਾ ਔਰ ਕਿਸੇ ਸਾਡੀ ਸਰਕਾਰ ਦੇ ਨੁਮਾਇੰਦੇ ਆ ਜਿਹੜੇ ਉੱਥੇ ਆਰਮੀ ਦੇ ਬੈਠੇ, ਉਹਨਾਂ ਨੇ ਵੀ ਕੋਈ ਸਮਝ ਨਹੀਂ ਲੱਗੀ ਵੀ ਕੀ ਕੀਤਾ। ਇਹ ਬੜੀ ਨਿੰਦਣਯੋਗ ਘਟਨਾ ਵਾ ਔਰ ਅਸੀਂ ਚਾਹਾਂਗੇ ਕਿ ਮੋਦੀ ਸਾਹਿਬ ਇਹਦਾ ਜਲਦੀ ਤੋਂ ਜਲਦੀ ਜਿਹੜਾ ਇਹਦਾ ਜਵਾਬ ਦਿੱਤਾ ਜਾਵੇ।